ਹਾਂ, ਆ ਜਾ।
ਗੁਰਲੀਨ, ਆਪਾਂ ਨਾ ਤੀਆਂ ਤੇ ਚੱਲੀਏ।
ਤੀਆਂ ਤੇ ਆ ਜਾ, ਮੇਰੀ ਮੰਮਾ ਨੂੰ ਪੁੱਛ ਲਈਏ, ਫਿਰ ਜਾਂਦੇ ਆ। ਮੰਮਾ, ਹਰਲੀਨ ਕਹਿੰਦੀ ਅਸੀਂ ਤੀਆਂ ਤੇ ਚੱਲ ਜੀਏ।
ਪੁੱਤ, ਮੈਂ ਕੀ ਕਹਿਣਾ ਵਾ, ਤੇਰੇ ਪਾਪਾ ਨੂੰ ਪੁੱਛ ਲਈਏ।
ਆ ਜਾਓ ਤੁਸੀਂ, ਫਿਰ ਪੁੱਛ ਲਓ।
ਮੈਂ ਤੇ ਕੁਝ ਵੀ ਨਹੀਂ ਕਹਿਣਾ।
ਤੁਸੀਂ ਪੁੱਛ ਲਓ ਫਿਰ ਪਾਪਾ ਨੂੰ।
ਤੂੰ ਕੀ?
ਅੰਕਲ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਆ ਆ, ਪਤਾ ਲੱਗ ਗਿਆ ਇੱਥੋਂ ਤੱਕ? ਠੀਕ ਹੈ, ਇਦਾਂ ਪੜਿਆ ਕਰੋ।
ਜੀ, ਸਤਿ ਸ਼੍ਰੀ ਅਕਾਲ ਭਾਜੀ।
ਹਾਂਜੀ ਹਾਂਜੀ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਹੋਰ ਸੁਣਾਓ?
ਵਧੀਆ ਵਧੀਆ ਵਧੀਆ।
ਹੋਰ
ਠੀਕ ਠਾਕ?
ਹਾਂਜੀ।
ਹਾਂ, ਠੀਕ ਠਾਕ।
ਤੇ ਗੁਰਲੀਨ ਦੇ ਪਾਪਾ, ਇਹ ਨਾ ਗੁਰਲੀਨ ਹੁਣੀ ਕਹਿਣ ਡਿਆ ਵੀ ਗੁਰਲੀਨ ਦੀ ਸਹੇਲੀ ਹੈਗੀ ਹਰਲੀਨ, ਕਹਿਣ ਡਈ ਆ ਵੀ ਤੀਆਂ ਤੇ ਜਾਣਾ ਵਾ।
ਹਾਂ। ਹਾਂ ਉਹ ਮੈਂ ਸਾਰਾ ਕੁਝ ਸੁਣ ਰਿਹਾ ਜਦੋਂ ਇਹ ਆਈ ਆ ਕੁੜੀ ਹਰਲੀਨ, ਤੇ ਮੈਨੂੰ ਪਤਾ ਕੀ ਕਹਿ ਰਹੀ ਆ, ਪਰ ਕੀ ਕਰੀਏ, ਅਸੀਂ ਆਪਣੇ ਤਿਉਹਾਰਾਂ ਦੀਆਂ ਆਪ ਹੀ ਖੁਸ਼ੀਆਂ ਖੋਹ ਲਈਆਂ। ਇਹ ਪਹਿਲਾਂ ਵੀ ਲੋਕ ਤਿਉਹਾਰ ਬੜੇ ਖੁਸ਼ੀ ਨਾਲ ਮਨਾਉਂਦੇ। ਅਸਲ 'ਚ ਤਿਉਹਾਰ ਬਣੇ ਇਸੇ ਲਈ ਹੀ ਕਿ ਇਕੱਠੇ ਹੋ ਕੇ ਕਈ ਗੱਲਾਂ ਬਾਤਾਂ ਕਰਨੀਆਂ, ਉੱਥੇ ਜਿਹੜੇ ਗ- ਗੁੱਸੇ ਗਿਲੇ ਵੀ ਦੂਰ ਹੋ ਜਾਂਦੇ। ਆਪਾਂ ਤਿਉਹਾਰਾਂ ਦੀਆਂ ਆਪ ਹੀ ਖੁਸ਼ੀਆਂ ਖੋਹ ਲਈਆਂ, ਕੋਈ ਕਿਸੇ ਤੇ ਯਕੀਨ ਨਹੀਂ ਕਰਦਾ। ਹੁਣ ਜਵਾਨ ਧੀਆਂ ਨੂੰ ਘੱਲਣ ਨੂੰ ਜੀ ਨਹੀਂ ਕਰਦਾ।
ਕੋਈ ਗੱਲ ਨਹੀਂ, ਆਪਾਂ ਬੱਚਿਆਂ ਤੇ ਇੰਨਾ ਰੋਕ ਵੀ ਨਹੀਂ ਲਾ ਸਕਦੇ, ਬੱਚਿਆਂ ਨੂੰ ਜਾਣ ਦੇਣਾ ਚਾਹੀਦਾ।
ਸੱਚੀ ਗੱਲ ਹੈ। ਉਹ ਮੈਂ ਤੇਰੀ ਗੱਲ ਨਾਲ ਸਹਿਮਤ ਹਾਂ, ਮੈਂ ਨਹੀਂ ਕਹਿੰਦਾ ਵੀ ਰੋਕ ਲਾ ਦਈਏ, ਅਸੀਂ ਬੰਦ ਕਰ ਦਈਏ, ਨਹੀਂ। ਤਿਉਹਾਰਾਂ ਨੂੰ ਮਨਾਉਣਾ ਚਾਹੀਦਾ ਵਾ, ਹੈ ਕਿ ਨਹੀਂ? ਆ ਪਹਿਲਾਂ ਵੇਖ, ਲੋਹੜੀ ਦਾ ਤਿਉਹਾਰ ਹੀ, ਮਾਪੇ ਆਪਣੀਆਂ ਧੀਆਂ ਕੋਲ ਆਉਂਦੇ ਹੁੰਦੇ ਸੀ ਲੋਹੜੀ ਲੈ ਕੇ।
ਹਾਂਜੀ।
ਉਹ ਚ ਮੂੰਗਫਲੀ ਲਿਆਉਣੀ, ਰੇੜੀਆਂ ਲਿਆਉਣੀਆਂ, ਜਦੋਂ ਉਹ ਇਕੱਠੇ ਹੋ ਕੇ ਫਿਰ ਉਹਨਾਂ ਨੂੰ ਖਾਂਦੇ ਸੀ ਨਾ, ਮਤਲਬ ਉਦੋਂ ਉਹਨਾਂ ਦੇ ਵੀ ਘਰ ਵਾਲੇ, ਸਾਰਾ ਪਰਿਵਾਰ ਇਕੱਠਾ ਹੁੰਦਾ ਸੀ।
ਕੁੜੀਆਂ ਲੋਹੜੀ ਮੰਗਣ ਵੀ ਜਾਂਦੀਆਂ।
ਸਾਰਾ ਪਰਿਵਾਰ ਇਕੱਠਾ ਹੁੰਦਾ ਸੀ ਤੇ ਜਿਸ ਤਰ੍ਹਾਂ ਆਪਣਾ ਕੋਈ ਗੁੱਸਾ ਗਿਲਾ ਨਾ, ਉਹ ਗੱਲਾਂ ਕਰਦਿਆਂ ਕਰਦਿਆਂ ਤੂੰ ਯਾਰ ਆ ਜੇ ਉਹ ਤੇ ਉਹ ਗੁ- ਗੁੱਸਾ ਗਿਲਾ ਜਿਹੜਾ ਸਾਰਾ ਦੂਰ ਹੋ ਜਾਂਦਾ।
ਉਹ ਵੀ ਦੂਰ ਹੋ ਜਾਂਦਾ ਜਦੋਂ ਆਪਣਾ ਲਾਗੇ ਚਾਚੇ ਤਾਏ ਦੀਆਂ ਕੁੜੀਆਂ ਆਉਂਦੀਆਂ ਹੁੰਦੀਆਂ ਸੀ ਸਾਉਣ ਦੇ ਮਹੀਨੇ ਛੁੱਟੀਆਂ ਕੱਟਣ, ਮਾਸੀ ਦੀਆਂ ਆ ਗਈਆਂ, ਉਹਨਾਂ ਨਾਲ ਜਵਾਈ ਆ ਗਏ, ਸਾਰੇ ਇਕੱਠੇ ਹੋ ਕੇ ਸਾਰੇ
ਮੈਂ ਨਾ ਬੜਾ ਵਧੀਆ ਆ, ਜਿਸ ਤਰ੍ਹਾਂ ਹੁਣ ਨਵੀਆਂ ਆਪਣੇ ਹੁਣ ਵਿਹੜੇ ਚ ਇੱਥੋਂ ਆਪਣੇ ਕਈ ਕੁੜੀਆਂ ਵਿਆਹੀਆਂ ਗਈਆਂ।
ਹਾਂਜੀ ਹਾਂਜੀ।
ਸਾਉਣ ਦਾ ਮਹੀਨਾ ਕੋਈ ਮੈਂ ਵੇਖੀ ਨਹੀਂ ਵੀ ਕੁੜੀ ਆਈ ਹੋਵੇ।
ਨਹੀਂ, ਐਤਕੀ ਵਾਕਿਆ ਬੜੀਆਂ ਘੱਟ ਆਈਆਂ।
ਐਤਕਾਂ ਨਹੀਂ, ਮੈਂ ਪਿਛਲੀ ਕਈ ਆਈਡੀਆ ਜਿਹਾ ਜਿਸ ਤਰ੍ਹਾਂ ਆਪਣੀ ਉਮਰ ਦੇ ਹਿਸਾਬ ਨਾਲ ਅਸੀਂ ਲਾਉਂਦੇ ਰਹੀਦਾ ਵੀ ਕੁੜੀਆਂ ਵੇਲਾ ਤਿਉਹਾਰ ਨਹੀਂ ਤੇ ਸਾਉਣ ਦੇ ਮਹੀਨੇ ਆਉਣਾ। ਪਹਿਲਾਂ ਪਤਾ ਕੀ ਹੁੰਦਾ ਸੀ? ਸਾਉਣ ਦੇ ਮਹੀਨੇ ਜਿਹੜੀਆਂ ਕੁੜੀਆਂ ਵਿਆਹੀਆਂ ਜਾਂਦੀਆਂ ਸੀ, ਸਹੁਰਿਆਂ ਤੋਂ ਆਉਣਾ।
ਹਾਂ।
ਪਰ ਫਿਰ ਇਕੱਠੀਆਂ ਹੋ ਕੇ, ਜਿਸ ਤਰ੍ਹਾਂ ਹੁਣ ਇਹ ਹਰਲੀਨ ਆਈ ਆ, ਇਹਨੇ ਆਉਣਾ ਤੇ ਇਹਨੇ ਜਿਸ ਤਰ੍ਹਾਂ ਅਸੀਂ ਵੀ ਐ ਖੁਸ਼ੀ ਮਨਾਉਣੀ ਵੀ ਚੱਲ ਕੁੜੀ ਸਹੁਰਿਆਂ ਤੋਂ ਆਈ, ਇਹਨੂੰ ਚਾਹ ਪਾਣੀ ਜੀ ਉਹ, ਮਤਲਬ ਬੜੀ ਖੁਸ਼ੀ ਜੀ ਮਨਾਉਂਦੇ ਹੁੰਦੇ।
ਹਾਂ। ਪਰ ਹੁਣ ਨਹੀਂ ਰਿਹਾ
ਪਰ ਹੁਣ ਸਮਾਂ
ਲੰਮਾ ਨਹੀਂ ਰਹਿ
ਨਾ
ਲੋਕ ਅਸਲ 'ਚ ਨਾ ਯਕੀਨ ਨਹੀਂ ਰਿਹਾ।
ਹੂੰ
ਨਾ ਯਕੀਨ ਨਹੀਂ ਰਿਹਾ ਗਿਆ, ਸਹੀ ਗੱਲ।
ਹੁਣ ਮਾਸੀਆਂ ਦੇ ਰਿਸ਼ਤੇ ਤੇ ਕੋਈ ਯਕੀਨ ਨਹੀਂ, ਤਾਏ ਚਾਚਿਆਂ ਦਾ ਮਤਲਬ ਇੱਧਰ ਉੱਧਰ ਕੰਧਾਂ ਕਰ ਲਈਆਂ, ਛੋਟੇ ਛੋਟੇ ਘਰ ਬਣਾ ਲਏ।
ਹੂੰ।
ਪਹਿਲਾਂ ਪਹਿਲਾਂ ਪਤਾ ਕੀ ਆ,
ਵਿਸ਼ਵਾਸ ਨਹੀਂ ਰਹਿ ਗਿਆ।
ਵੇਲ ਹੁੰਦੇ ਸੀ ਸਾਰਿਆਂ ਦੇ।
ਇੱਥੇ ਸਾਡੇ ਨਾਨਕੇ ਹੁੰਦੇ ਸੀ ਤਲਾਵੇਂ, ਉੱਥੇ ਜਾਣਾ ਤੇ ਉਹਦੇ ਵੱਡਾ ਵੇ ਵੇਲ ਹੁੰਦਾ ਸੀ, ਤੁਹਾਂ ਵੇਖਿਆ ਹੋਣਾ।
ਹਾਂਜੀ। ਵੇਲ ਹੁੰਦਾ ਵੇਲ ਹੁੰਦਾ ਸੀਗਾ। ਹਾਂਜੀ ਹਾਂਜੀ, ਵੇਲ ਹੁੰਦਾ ਸੀ।
ਆਹੋ, ਉੱਥੇ ਲੋਹ ਹੁੰਦੀ ਸੀ ਤੇ ਮਤਲਬ ਕਈ ਹੋਰ ਵੀ ਕੁੜੀਆਂ ਜਿਸ ਤਰ੍ਹਾਂ ਬਾਹਰੋਂ ਨਾ ਇਕੱਠੇ ਹੋ ਕੇ ਨਿਆਣੇ ਖੇਡਦਿਆਂ ਖੇਡਦਿਆਂ
ਨਹੀਂ, ਉੱਥੇ ਬੈਠਿਆਂ ਸ਼ਾਲ ਕੱਢਣੇ, ਕਈ ਕੁਝ ਕਰਦੇ ਸੀ।
ਖੇਡਦਾ ਉੱਥੇ ਹੀ।
ਮਤਲਬ ਉੱਥੇ ਖਾਈ ਪੀ ਜਾਂਦੇ ਹੁੰਦੇ ਸੀ।
ਆ ਫੇਰ ਜਦੋਂ ਉਹ ਪਿੰਡਾਂ ਚ ਆਉਂਦੇ ਹੁੰਦੇ ਸੀ ਚੂੜੀਆਂ ਵੇਚਣ ਵਾਲੇ, ਹਰੀਆਂ ਲਾਲ ਦੀਆਂ, ਸਾਰਿਆਂ ਨੇ ਕਰੀ ਕਿਸੇ ਨੇ ਇੱਕ ਨੇ
ਹਾਂ,
ਹੂੰ
ਚੜਾਉਣੀਆਂ, ਸਾਰਿਆਂ ਨੇ ਇਕੱਠੇ ਹੋ ਜਾਣਾ,
ਟਰੰਕ ਵਾਲੇ ਨੇ ਆਉਣਾ ਤੇ ਸਭ ਨੇ ਚੜਾਉਣੀਆਂ।
ਹੂੰ।
ਸਾਰਿਆਂ ਨੇ ਇਕੱਠੇ ਹੋ ਜਾਣਾ, ਅਸੀਂ ਵੀ ਚੜਾਉਣੀਆਂ, ਅਸੀਂ ਵੀ ਚੜਾਉਣੀਆਂ।
ਹੂੰ ਤੇ ਹੁਣ ਮਾਹੌਲ ਹੀ ਖਤਮ ਹੋ ਗਏ।
ਹੁਣ ਇਹ ਨਹੀਂ ਮੈਂ ਕਹਿ ਰਿਹਾ, ਬਾਕੀ ਨਾ ਸਾਨੂੰ ਵੀ ਸਾਡੇ ਜਿਸ ਤਰ੍ਹਾਂ ਮਾਂ ਪਿਓ ਨੇ ਸਮਝਾਇਆ ਵੀ ਆਪਣੀ ਜਿਹੜੀ ਜ਼ਿੰਦਗੀ ਆ ਨਾ, ਜਿਹੜਾ ਜ਼ਿੰਦਗੀ ਦਾ ਸਫ਼ਰ ਹੈ ਅਸਲ 'ਚ,
ਹੂੰ
ਹਾਂਜੀ ਹਾਂਜੀ।
ਇਹ ਇੱਕ ਰਸਤੇ ਦੀ ਤਰ੍ਹਾਂ ਆ।
ਹੂੰ,
ਰਸਤਾ ਮਤਲਬ ਆਪਾਂ ਮੰਨ ਲਓ ਕਿਤੇ ਜਾ ਰਹੇ ਹਾਂ ਨਾ, ਰਸਤੇ 'ਤੇ ਆਪਾਂ ਸਾਰਾ ਰਸਤਾ ਐ, ਉੱਤੋਂ ਮੀਂਹ ਪੈ ਰਿਹਾ ਤੇ ਕਈ ਥਾਂ ਤੋਂ ਵੇਖਿਆ ਹੋਣਾ ਵਾ, ਸਾਰਾ ਰਸਤਾ ਅਸੀਂ ਤੁਰੇ ਜਾਂਦੇ ਹਾਂ ਤੁਰੇ ਜਾਂਦੇ ਹਾਂ, ਮਤਲਬ ਗੱਡੀ 'ਤੇ ਹੋਈਏ, ਸਾਈਕਲ 'ਤੇ ਹੋਈਏ, ਭਾਵੇਂ ਪੈਦਲ ਹੋਈਏ, ਕਈ ਕੁਝ ਰਸਤਾ ਇੱਦਾਂ ਦਾ ਆ ਜਾਂਦਾ ਜਿਹਦੇ ਸੜਕ 'ਚ ਖੱਡੇ ਹੁੰਦੇ ਤੇ ਮੀਂਹ ਦਾ ਪਾਣੀ ਭਰਿਆ ਹੁੰਦਾ, ਤੇ ਕਈ ਉੱਥੋਂ ਮਤਲਬ ਸਹਿਜੇ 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 ਅੱਗੇ ਲੰਘ ਜਾਂਦੇ, ਤੇ ਕਈ ਇਹੋ ਜਿਹੇ ਵੀ ਆ ਜਿਹੜੇ ਉੱਥੇ ਉਹ ਚਿੱਕੜ 'ਚ ਤਿਲਕ ਜਾਂਦੇ ਆ, ਉਹ ਸਾਰੀ ਉਮਰ ਲਈ ਚਿੱਕੜ ਲੱਥਦਾ ਨਹੀਂ।
ਹੂੰ, ਹੂੰ, ਹੂੰ। ਸਹੀ ਗੱਲ, ਮਾਂ ਪਿਓ ਨੂੰ।
ਮਾਂ ਪਿਓ ਨੂੰ ਇਹੀ ਡਰ ਆ ਵੀ ਕਿਤੇ ਯਾਰ ਸਾਨੂੰ ਨੀਵਾਂ ਨਾ ਵੇਖਣਾ ਪਵੇ, ਹੋਰ ਧੀਆਂ ਦਾ ਸਾਨੂੰ ਕੀ
ਹੂੰ।
ਹੂੰ
ਜਾਣਾ ਚਾਹੀਦਾ ਵਾ, ਤਿਉਹਾਰ ਮਨਾਉਣੇ ਚਾਹੀਦੇ ਆ।
ਆਹੋ, ਬਣਾਉਣੇ ਚਾਹੀਦੇ ਆ। ਬਾਕੀ ਏਦਾਂ ਹੁਣ ਧੀਆਂ ਦਾ ਬੱਚਿਆਂ ਦਾ ਫਰਜ਼ ਬਣਦਾ ਵੀ ਵਿਸ਼ਵਾਸ ਬਣਾ ਕੇ ਰੱਖਣਾ, ਨਹੀਂ ਤੇ ਅਣਦੇਖਾ ਪਿ- ਮਾਂ ਪਿਓ ਸਭ ਕੁਝ ਜਾਣਦੇ ਹੋਏ ਕਈ ਕਈ ਵਾਰੀ ਅਣਦੇਖਾ ਕਰ ਦਿੰਦੇ
ਹੂੰ
ਕਈ ਵਾਰ ਚਲੋ ਅਣਦੇਖਿਆ ਨਹੀਂ ਕਰਨਾ ਚਾਹੀਦਾ ਮੇਰੇ ਹਿਸਾਬ ਨਾਲ।
ਆ। ਹਾਂ,
ਕੋਈ ਨਹੀਂ ਆਪਣਾ ਧੀ ਭੈਣ ਆ, ਉਹਨੂੰ ਉਹਦੀ ਉਮਰ ਦੇ ਹਿਸਾਬ ਨਾਲ ਸਮਝਾਉਣਾ ਚਾਹੀਦਾ ਵਾ ਹਰੇਕ ਮਾਂ ਪਿਓ ਨੂੰ।
ਸਹੀ ਗੱਲ। ਹੂੰ।
ਤੈਨੂੰ ਸਮਝਾਉਣ ਨਾਲ ਕੀ ਆ, ਉਸ ਤਰ੍ਹਾਂ ਪਤਾ ਕੀ ਆ, ਜਿਹੜੇ ਬੱਚੇ ਆ ਉਹ ਸਮਝ
ਜੇ ਆਪਾਂ ਜੇ ਆਪਾਂ ਲੜਾਈ ਕਰਕੇ ਵੀ ਇਹਨਾਂ ਨੂੰ ਸਮਝਾਵਾਂਗੇ ਤੇ ਇਹਨਾਂ ਨੇ ਨਹੀਂ ਸਮਝਣਾ। ਜੇ ਆਪਾਂ ਜ਼ਿਆਦਾ ਪਿਆਰ ਨਾਲ ਸਮਝਾਵਾਂਗੇ, ਉਹ ਜ਼ਿਆਦਾ ਗੱਲ ਸਮਝ ਆਉਂਦੀ ਹੈ, ਬਹਿ ਕੇ ਸਮਝਾਉਣ ਦਾ।
ਬ- ਬਹਿ ਕੇ ਸਮਝਾਓ, ਕੱਲਿਆਂ ਨੂੰ ਸਮਝਾਓ, ਜ਼ਿਆਦੀ ਰੌਲੀ ਪਾਉਣ ਦੀ ਲੋੜ ਨਹੀਂ ਆ।
ਹੂੰ।
ਇਹ ਉਹੀ ਨਾ ਮਤਲਬ ਕੁਝ ਜ਼ਿੰਦਗੀ ਦਾ ਪੜਾਅ ਇਹੋ ਜਿਹਾ ਆਉਂਦਾ ਜਿੱਥੇ ਬੰਦਾ ਤਿਲਕਣ ਦਾ ਮਤਲਬ ਪੂਰਾ ਪੂਰਾ ਚਾਂਸ ਹੁੰਦਾ, ਜਿਹੜਾ ਲੰਘ ਗਿਆ ਸਾਰੀ ਉਮਰ ਹੀ ਐਸ਼ ਕਰਦਾ।
ਹਾਂ। ਹੂੰ। ਆਹੋ, ਤੇ ਬੱਚਿਆਂ ਦੀ ਇੱਥੋਂ ਸਮਝ ਲੱਗਦੀ। ਹੁਣ ਮੈਂ ਆਵੇ ਇੱਥੇ ਆਉਣ ਡਿਆ, ਇੱਥੇ ਖਲੋ ਗਿਆ ਮੈਂ ਦੋ ਮਿੰਟ, ਉਹ ਗਾੜੀ ਮੈਨੂੰ ਫੋਨ ਆ ਗਿਆ, ਮੈਂ ਸੁਣ ਡਿਆ। ਜਿੱਦਾਂ ਹੁਣ ਕੁੜੀ ਆਈ ਜਾਂਦੀ, ਮੈਂ ਜਾਣਾ ਵਾ ਤੀਆਂ ਵੇਖਣ ਚੱਲੀਏ, ਤੇ ਗੁਰਲੀਨ ਨੇ ਗਾੜੀਆਂ ਪੁੱਛਿਆ ਵੀ ਮੰਮੀ ਅਸੀਂ ਜਾਈਏ ਤੀਆਂ ਤੇ ਤੇ ਜੇ ਉਹ ਹੁੰਦੀ ਚੱਲ ਆਪਾਂ ਤਿਆਰ ਹੋਈਏ ਚੱਲੀਏ।
ਹੂੰ
ਹੁਣ ਮਾਂ ਪਿਓ ਨੇ ਸਮਝਿਆ ਸਮਝਾਇਆ, ਇਹੋ ਚੀਜ਼ ਹੁੰਦੀ ਸਿਆਣਪ ਦੀ।
ਹੂੰ
ਤੂੰ ਪਹਿਲਾਂ ਕਿਹਾ ਵੀ ਮੰਮੀ ਨੂੰ ਪੁੱਛ ਕੇ, ਫਿਰ ਦੀਦੀ ਨੇ ਕਿਹਾ ਮੈਂ ਭਾਈ ਨੂੰ ਪੁ- ਤੇਰੇ ਪਾਪਾ ਨੂੰ ਪੁੱਛ ਲਾਂ, ਤੇ ਇਦਾਂ ਹੀ ਇਹੋ ਬੱਚੇ ਇੱਥੋਂ ਹੀ ਪਛਾਣ ਆਉਂਦੀ ਆ।
ਆ ਮੈਂ ਤਾਂ ਕੁੜੀ ਹੀ ਆਪਣੀ ਆਈ ਤੇ ਇਹਨੂੰ ਮੈਂ ਕਿਹਾ ਚਲੋ ਪੜ੍ਹਿਆ ਕਰੋ, ਹੈ ਕਿ ਨਹੀਂ, ਘਰ ਘਰ ਵੀ ਆ ਕੇ ਪੜ੍ਹਿਆ ਕਰੋ, ਪੜ੍ਹਾਉਣ ਡਿਆ।
ਹਾਂਜੀ। ਅੱਛਾ।
ਤੇ ਚਲੋ ਇਹ ਜਦੋਂ ਹਰਲੀਨ ਆਈ ਮੈਨੂੰ ਪਤਾ ਲੱਗ ਗਿਆ, ਇਹ ਕਹਿਣ ਡਈ ਇਹ ਗੁਰਲੀਨ ਨੂੰ ਕਹਿਣ ਡਈ ਤੀਆਂ ਦੇ ਚੱਲੀਏ। ਵਧੀਆ ਵਾ, ਮਾਂ ਪਿਓ ਨੂੰ ਪੁੱਛਣਾ ਚਾਹੀਦਾ ਵਾ। ਮਾਂ ਜਿਹੜਾ ਤੁਹਾਡਾ ਮਾਂ ਪਿਓ ਉਹਨੂੰ ਪਤਾ ਹੋਣਾ ਚਾਹੀਦਾ ਮੇਰੇ ਧੀਆਂ ਪੁੱਤ ਕਿੱਥੇ ਗਏ।
ਕਿੱਥੇ ਚੱਲੇ ਆ?
ਸਹੀ।
ਠੀਕ ਆ, ਕਦੇ ਵੀ ਦੱਸ ਕੇ ਜਾਣਾ ਵਾ, ਆਪਣੇ ਆਪ ਨਹੀਂ ਕੋਈ ਮਤਲਬ ਚਲੋ ਕੋਈ ਨਹੀਂ, ਪੜ੍ਹੋ ਲਿਖੋ, ਲੀੜਾ ਕੱਪੜਾ ਜਿਹੋ ਜਿਹਾ ਮਰਜ਼ੀ ਜੋ ਠੀਕ ਲੱਗਦਾ ਵਾ ਸਾਰਿਆਂ ਨੂੰ ਉਹੋ ਜਿਹਾ ਪਾਓ, ਪਰ ਆਪਣੇ ਮਾਂ ਪਿਓ ਦੀ ਇੱਜ਼ਤ ਨੂੰ ਧਿਆਨ 'ਚ ਰੱਖ ਕੇ। ਇਹ ਨਹੀਂ ਮੈਂ ਸਮਝਾ ਰਿਹਾ, ਕੋਈ ਮਾੜਾ ਨਹੀਂ ਕਰ ਰਿਹਾ, ਸਮਝਾਉਣਾ ਚਾਹੀਦਾ ਵਾ।
ਇਹ
ਨਹੀਂ ਤੇ ਬੱਚੇ ਪਤਾ ਕੀ ਕਹਿੰਦੇ ਆ, ਸਾਡੇ ਮਾਂ ਪਿਓ ਨੂੰ ਕੀ ਪਤਾ।
ਹੂੰ।
ਬੱਚੇ ਜ਼ਿਆਦਾ ਸੋਚ ਲੈਂਦੇ ਆ।
ਸਹੀ ਗੱਲ।
ਅਸੀਂ ਕਈ ਯਾਰ ਅਣਦੇਖਿਆ ਜਦੋਂ ਕਰਦੇ ਨੇ ਨਾ, ਉਹ ਕਹਿੰਦੇ ਵੀ ਇਹਨੂੰ ਮੇਰਾ ਨਹੀਂ ਪਤਾ ਲੱਗਾ ਇਹਨੂੰ।
ਉਦੋਂ ਬੱਚੇ ਜ਼ਿਆਦੇ ਬਾਹਰ ਹੋ ਜਾਂਦੇ ਆ। ਹੂੰ। ਸਹੀ ਗੱਲ।
ਬੱਚੇ ਨੂੰ ਕਹਿ ਵੀ ਪੁੱਤ ਮੈਨੂੰ ਪਤਾ ਵਾ, ਸੰਭਲ ਜੋ, ਹੈ ਕਿ ਨਹੀਂ, ਸਮਾਂ ਹੈਗਾ ਵਾ।
ਸੰਭਲ, ਸਹੀ ਗੱਲ। ਸਮਾਂ ਹੈਗਾ ਅਜੇ ਵੀ ਟਾਈਮ ਸਮਾਂ ਹੈਗਾ ਟਾਈਮ।
ਜੇ ਉਹਨੂੰ ਮਾਰਾਂ ਕੁੱਟਾਂਗੇ ਨਾ, ਉਹ ਕੋਈ ਨਹੀਂ ਆ, ਸਮਝਾਉਣ ਦਾ ਤਰੀਕਾ ਨਹੀਂ ਆ, ਮਤਲਬ ਸਮਝਾਓ।
ਫੇਰ ਨਹੀਂ ਗੱਲ ਬਣਨੀ। ਹੂੰ। ਸਮਾਂ ਦਾ ਸਮਾਂ ਦਾ ਸੰਭਲ ਗਿਆ ਤੇ ਸੰਭਲ ਗਿਆ, ਨਾ ਸੰਭਲਿਆ ਤੇ ਫਿਰ ਹੱਥ ਹੋ ਗਿਆ।
ਹੂੰ ਭਾਵੇਂ ਤੁਹਾਡਾ ਧੀ ਆ ਤੇ ਭਾਵੇਂ ਪੁੱਤ, ਉਹਨੂੰ ਇੱਕ ਵਾਰ ਸਮਝਾਉਣਾ ਸਾਡਾ ਫਰਜ਼ ਬਣਦਾ, ਸਾਡਾ ਵੱਡੇ ਹੋਣ ਦਾ ਇਹੀ ਮਤਲਬ ਹੈ, ਹੈ ਕਿ ਨਹੀਂ?
ਹੂੰ। ਹਾਂਜੀ।
ਮਾਂ ਪਿਓ ਦਾ ਮਤਲਬ ਇਹੀ ਆ ਕਿ ਚਲੋ ਬਾਕੀ ਕੋਈ ਨਹੀਂ ਆ, ਜਾਓ ਖੁਸ਼ੀਆਂ ਮਨਾਓ, ਹੈ ਕਿ ਨਹੀਂ? ਆਪਣੀਆਂ ਸਹੇਲੀਆਂ ਨਾਲ ਖਾਓ ਪੀਓ, ਜਿਹੜਾ ਤੁਹਾਨੂੰ ਚੰਗਾ ਲੱਗਦਾ, ਜਿਹਦੀ ਗੱਲ ਚੰਗੀ ਲੱਗਦੀ ਆ ਉਹਦੀ ਸੁਣੋ, ਉਹਦੇ ਨਾਲ ਰਹੋ।
ਆਹੋ, ਹੁਣ ਆਪਾਂ ਵੀ ਅਸੀਂ ਹੁਣ ਜਾਂਦੇ ਰਹੇ ਬਚਪਨ ਚ,
ਸੰਗਤ ਦੀ ਰੰਗਤ ਆ, ਇਹ ਵੀ ਵੇਖ
ਹਾਂ,
ਮੈਂ ਅਸੀਂ ਅਸੀਂ ਬਚਪਨ ਚ ਜਾਂਦੇ ਰਹੇ, ਸਾਰੇ ਇਕੱਠੇ ਖੇਡਦੇ ਮੱਲਦੇ ਰਹੇ ਆ, ਪਰ ਹੁਣ
ਲਿਓ।
ਹੁਣ ਜੇ ਚੰਗੀ ਸੰਗਤ ਹੋਊਗੀ ਨਾ ਤੇ ਚੰ- ਚੰਗੀ ਸੰਗਤ ਦਾ ਸੰਗ- ਅਹ ਚੰਗਾ ਹੀ ਅਸਰ ਪੈਣਾ ਵਾ।
ਜਾਈਏ ਨਾ।
ਜੇ ਮਾੜੀ ਸੰਗਤ ਹੋਊਗੀ ਤੇ ਮਾੜਾ ਹੀ ਅਸਰ ਪੈਣਾ।
ਹਾਂ, ਸਹੀ ਗੱਲ।
ਹੁਣ ਮੰਨ ਲਾ ਇਹੀ ਨੇ ਅੱਜ ਨਸ਼ੇ ਕਿਉਂ ਲੱਗਦੇ ਆ?
ਹੂੰ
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 ਆਪਾਂ ਜਦੋਂ ਮੰਨ ਲਾ ਤੂੰ ਨਸ਼ੇ ਕਰਦਾ,
ਹੂੰ
ਹੂੰ
ਜੇ ਮੈਂ ਨਹੀਂ ਕਰਦਾ ਤਾਂ ਮੈਂ ਤੇਰੇ ਨਾਲ ਬਹਿਣਾ ਨਹੀਂ, ਹੈ ਕਿ ਨਹੀਂ?
ਹੂੰ ਸਹੀ ਗੱਲ।
ਸੰਗਤ ਦਾ ਬੜਾ ਫਰਕ ਆ ਪੁੱਤ, ਬਚ ਕੇ ਰਹਿਣਾ ਵਾ ਆਪਣਾ ਕੋ ਚੰਗਾ।
ਹੂੰ।
ਜ਼ਮਾਨਾ ਨਹੀਂ, ਕੋਈ ਨਹੀਂ ਕਹਿੰਦਾ ਵੀ ਕਿਸੇ ਦੀ ਇੱਜ਼ਤ ਬਚੇ, ਇਹ ਤੁਹਾਂ ਸੋਚਣਾ ਆਪਣੇ ਮਾਂ ਪਿਓ ਦੀ ਇੱਜ਼ਤ ਬਚਾਉਣੀ।
ਕਿ ਕੋਈ ਇਹ ਨਹੀਂ ਚਾਹੁੰਦਾ ਕਿਸੇ ਦਾ ਧੀ ਪੁੱਤ ਸਹੀ ਲੱਗੇ। ਹਰ ਕੋਈ ਕਹਿੰਦਾ ਵਾ ਵੀ ਲੈ ਯਾਰ ਦਫਾ ਹੋਣ ਦੇ, ਸਾਨੂੰ ਕੀ ਲੋੜ ਹੈ ਡੱਕਣ
ਕੋਈ ਗੱਲ ਨਹੀਂ, ਕਿਸੇ ਨੂੰ ਨਹੀਂ, ਲੋਕ ਤੇ ਗੱਲਾਂ ਕਰਦੇ ਆ।
ਗੱਲਾਂ ਕਰਨ ਨੂੰ।
ਹੂੰ।
ਚਾਰ ਮੌਕੇ ਮਿਲ ਜਾਂਦੇ ਕਿਸੇ ਨੂੰ ਗੱਲਾਂ ਕਰਨ ਦੇ।
ਆਹ ਹੁਣ ਅਸੀਂ ਨਸ਼ੇ ਆ ਨਾ, ਲੋਕੀ ਇਹ ਨਹੀਂ ਕਹਿੰਦੇ ਵੀ ਯਾਰ ਮਾੜਾ ਹੋਇਆ ਫਲਾਣੇ ਦਾ ਮੁੰਡਾ ਨਸ਼ੇ ਕਰਦਾ, ਉਹਦਾ ਓਏ ਉਹ ਵੀ ਨਸ਼ੇ ਕਰਨ ਲੱਗ ਗਿਆ ਏ।
ਹੂੰ
ਨਾ ਏਦਾਂ ਕਹਿੰਦੇ,
ਉਹ ਖੁਸ਼ੀ ਜੀ
ਹੂੰ।
ਖੁਸ਼ੀ ਨਹੀਂ ਹੁੰਦੀ,
ਵਾਂਗੂ, ਮਤਲਬ ਦਿਲ 'ਚ ਖੁਸ਼ੀ ਆਉਂਦੀ ਆ,
ਹਾਂ,
ਕਹਿ ਦਿੰਦੇ ਉਹ ਉਹ ਵੀ ਲੱਗ ਗਿਆ ਈ, ਉਹ ਉਹ
ਲੱਗ ਗਿਆ।
ਉਹ ਫਲਾਣਾ ਵੀ ਲੱਗ ਗਿਆ ਏ, ਉਹ ਵੀ ਲੱਗ ਗਿਆ ਏ।
ਵੀ ਲੱਗ ਗਿਆ ਈ ਉਹ। ਆਹੋ।
ਯਾਰ ਕੀ ਉਹ ਲੱਗ ਗਿਆ ਵਿਚਾਰਾ, ਕਿ ਮਾਂ ਪਿਓ ਨੂੰ ਪੁੱਛੋ।
ਹਾਂਜੀ, ਹੈਲੋ, ਹਾਂਜੀ, ਮੈਂ ਕਰਦਾ, ਬਾਅਦ ਚ ਕਰਦਾ ਫੋਨ ਤੁਹਾਨੂੰ, ਮੈਂ ਗਿਆ ਕਿਤੇ ਮੈਂ ਤੁਹਾਨੂੰ ਕਰਦਾ, ਮੈਂ ਕਰਦਾ ਤੁਹਾਨੂੰ ਬਾਅਦ 'ਚ।
ਤੇ ਕੋਈ ਨਹੀਂ, ਬਾਕੀ ਮੈਂ ਤੁਹਾਨੂੰ ਇਹ ਰੋਕ ਨਹੀਂ ਰਿਹਾ, ਜਾਓ ਖੁਸ਼ੀ ਮਨਾਓ, ਕੋਈ ਨਹੀਂ, ਤੀਆਂ ਤੇ ਜਾਓ, ਆਪਣੇ ਟਾਈਮ ਨਾਲ ਜਾਓ, ਟਾਈਮ ਨਾਲ ਆ ਜਾਓ, ਠੀਕ ਹੈ। ਤੇ ਕੋਈ ਨਹੀਂ ਆ, ਜਾਣ ਦਾ ਜਾਣਾ ਵਾ ਤੇ ਤੂੰ ਵੀ ਜਾਣਾ ਵਾ।
ਆਹੋ, ਕੋਈ ਗੱਲ ਨਹੀਂ, ਜਾਣ ਦੋ ਬੱਚਿਆਂ ਨੂੰ,
ਮੈਂ ਵੀ ਚੱਲ ਜਾਣੀ, ਚੱਲ ਕੁੜੀਆਂ ਦੇ ਬੱਚੇ।
ਆਹੋ ਚਲੋ, ਤੇ ਕਈ ਜਾਂਦੇ ਮੇਰੇ ਹਿਸਾਬ ਨਾਲ ਸਿਆਣੇ ਵੀ
ਹਾਂ, ਬਹੁਤ ਆਪਣੇ
ਸਿਆਣੇ ਵੀ
ਜਾਂਦੇ ਹੋਣੇ।
ਇੱਥੋਂ ਜਾਂਦੀਆਂ ਵਾ ਜਨਾਨੀਆਂ, ਬੱਚੇ ਕੁੜੀਆਂ ਦੇ ਨਾਲ ਜਾਂਦੀਆਂ ਵਾ।
ਜਾਂਦੇ ਹੁੰਦੇ ਆ।
ਉਹ ਪਿਲਕਣ ਥੱਲੇ ਲੱਗਦੀ ਆ ਆਪਣੀਆਂ।
ਆਹੋ, ਹੁਣ ਮੈਂ ਆਉਣ ਡਿਆ ਸ਼ਹਿਰੋਂ, ਹੁਣ ਮੈਂ ਆਉਣ ਡਿਆ ਸ਼ਹਿਰੋਂ, ਵਾਹਵਾ ਉੱਥੇ ਇਕੱਠੇ ਹੋਏ ਬੱਚੇ।
ਹਾਂ, ਮੈਂ ਵੀ ਉਧਰੋਂ ਆਇਆ ਵਾਂ ਤੇ ਉਦੋਂ ਤੇ ਨਿਆਣੇ ਇਹਦੇ ਵਰਗੇ ਸੀ ਨਿਆਣੇ, ਉਧਰ ਮਤਲਬ ਤਿਆਰ
ਆਹੋ ਆਹੋ, ਵੀਹ ਵੀਹ ਪੰਜੀ ਪੰਜੀ ਜਣੇ ਇਕੱਠੇ ਹੋਏ ਜਿੱਥੇ।
ਵਾਹ, ਤੇ
ਤਿਊਰ ਹੋਏ ਬੜੇ।
ਆਹੋ,
ਪੁਰਾਣੇ ਵਿਰਸੇ ਵਰਗੂ ਲੱਗੀਆਂ ਵਾ ਬੜਾ।
ਤੇ ਨਹੀਂ, ਇਹ ਕੱਪੜਿਆਂ ਨੇ ਨਹੀਂ ਜਾਣਾ ਤਿਆਰ ਹੋ ਗਏ।
ਨਹੀਂ ਨਹੀਂ, ਸੂਟ ਪਾ ਕੇ ਖੜਾਂਗੇ।
ਤਿਆਰ ਤਿਊਰ ਹੋ ਕੇ ਜਾਣਗੀਆਂ।
ਆਹ ਹਾਂ, ਏਦਾਂ ਜਿਸ
ਹਾਂ,
ਆਏ ਪੁੱਛਣਾ ਹੀ ਹਜੇ,
ਤਰ੍ਹਾਂ ਮਾਤਾ ਜੀ ਨੇ ਸੂਟ
ਸੂਟ,
ਪੁੱਛਣਾ ਹੀ ਆ,
ਪਾਇਆ ਨਾ।
ਹਾਂ, ਘਰ ਗਏ ਸੂਟ ਹੀ ਪਾ ਕੇ
ਪੁੱਛਣਾ ਹੀ ਹਜੇ ਆ, ਪੁੱਛਣਾ ਹੀ। ਪਹਿਲਾਂ ਪਹਿਲਾਂ ਸੋ
ਆਹੋ, ਨਹੀਂ ਨਹੀਂ, ਸੂਟ ਪਾ ਕੇ ਜੇ ਟਾਈਮ ਵੀ ਹੋਣਾ ਵਾ।
ਪਹਿਲਾਂ ਪੁੱਛ ਲਿਆ। ਹਾਂ,
ਪਹਿਲਾਂ ਸੋ ਪੀਂਘਾਂ ਪੂੰਘਾਂ ਪਾਉਂਦੇ ਹੁੰਦੇ ਆ, ਹੁਣ ਤੇ ਪੀਂਘਾਂ ਪੂੰਘਾਂ ਦਾ ਘੱਟ
ਮੇਰੇ ਹਿਸਾਬ ਨਾਲ
ਨਹੀਂ ਪੀਂਘ।
ਹੁੰਦੀ ਆ।
ਪਈ ਹੋਈ ਇੱਕ ਛੋਟੀ ਆ, ਪਰ ਉਹ
ਉਹ ਮੈਂ ਤਾਂ ਨਹੀਂ ਮਾਰੀ, ਛੋਟੀ ਬੱਚਿਆਂ ਵਾਸਤੇ
ਹੂੰ।
ਬੱਚਿਆਂ ਦੇ ਬੱਚਿਆਂ
ਪਾਈ ਹੋਣੀ ਨਾ ਉਹਨਾਂ ਨੇ। ਹਾਂ।
ਨਹੀਂ, ਸੂਟ ਪਵਾ ਕੇ ਖੜਾਂਗੇ, ਏਦਾਂ ਨਹੀਂ ਖੜਦੇ।
ਹਾਂ,
ਉਹਦੇ ਪੁੱਛਣ ਹੀ ਡਿਆ ਵੀ ਪੁੱਛ ਲਈ।
ਹੂੰ।
ਅ- ਚਲੋ ਪੁੱਛਣਾ ਵਧੀਆ ਵਾ, ਪਰ ਯਕੀਨ ਹੋਣਾ ਚਾਹੀਦਾ ਵੀ ਸਾਡਾ ਧੀ ਪੁੱਤ ਠੀਕ ਹੈ।
ਹੂੰ।
ਸਹੀ ਗੱਲ। ਹੂੰ।
ਚਲੋ ਕੋਈ ਨਹੀਂ ਆ, ਗਲੀ
ਹੂੰ।
ਜਾਓ, ਕੋਈ ਗੱਲ ਨਹੀਂ।
ਜਾਓ, ਟਾਈਮ ਨਾਲ ਜਾਣਾ ਤੇ ਟਾਈਮ ਨਾਲ ਆਉਣਾ।
ਹੂੰ।
ਚਲੋ ਆਓ ਤਿਆਰ ਹੋ।
ਹੂੰ।
ਆ ਚਲੋ।
ਚਲੋ, ਸਹੀ ਗੱਲ ਆ ਭਾਜੀ, ਏਦਾਂ ਸਮਝਾਉਣਾ ਵਧੀਆ ਹੁੰਦਾ ਬੱਚਿਆਂ ਨੂੰ ਨਾ।
ਉਹ ਪਤਾ ਕੀ ਆ, ਇਹ ਇਹੀ ਤੇ ਅਸੀਂ ਕਹਿ ਦਿੰਦੇ ਆ ਵੀ ਚਲੋ ਬੱਚੇ ਆਪੇ ਸਮਝ ਜਾਣਗੇ ਨਾ, ਆਪੇ ਨਹੀਂ ਸਮਝਣਾ ਇਹਨਾਂ।
ਹੂੰ, ਸਮਝਾਉਣਾ ਪੈਂਦਾ।
ਇਹਨਾਂ ਨੂੰ ਲੱਗਦਾ ਵੀ ਸਾਡੇ ਮਾਂ ਪਿਓ ਨੂੰ ਨਹੀਂ ਪਤਾ ਲੱਗਦਾ ਸਾਡਾ, ਅਸੀਂ ਕੀ ਕਰਾਂ ਹੈ ਕਿ ਨਹੀਂ?
ਹੂੰ। ਸਹੀ ਗੱਲ। ਹੂੰ।
ਪਰ ਸਾਰਾ ਪਤਾ ਹੁੰਦਾ ਵਾ, ਮਾਂ ਪਿਓ ਅਣਦੇਖਿਆ ਕਰ ਜਾਂਦਾ ਤੇ ਬੱਚੇ ਉਸੇ ਚੀਜ਼ ਦਾ ਗਲਤ ਫਾਇਦਾ ਉਠਾਉਂਦੇ।
ਸਹੀ ਗੱਲ।
ਸਮਝਾ ਦਿਓ ਵੀ ਪੁੱਤ ਮੈਨੂੰ ਤੇਰਾ ਪਤਾ ਲੱਗ ਗਿਆ, ਆਹ ਗੱਲ ਦਾ ਪਤਾ ਹੀ ਮੈਨੂੰ।
ਹੂੰ। ਹੂੰ। ਸਹੀ ਗੱਲ।
ਚਲੋ ਹੋਰ ਮੈਂ ਵੀ ਜਾਣਾ ਸੀ ਅੱਡੇ ਨੂੰ।
ਆਹੋ, ਮੈਂ ਵੀ ਉੱਥੇ ਹੀ ਆਇਆ, ਮੈਂ ਕਿਹਾ ਚੱਲ ਘੁੰਮ ਫਿਰ ਕੇ ਆਉਂਦਾ ਆ ਤੇ।
ਆਹੋ, ਚਲ ਕੋਈ ਨੀ, ਠੀਕ ਹੈ।
ਹੂੰ, ਚਲੋ ਠੀਕ ਹੈ, ਚਲੋ।
ਆਹੋ।
ਠੀਕ ਹੈ।
ਠੀਕ ਹੈ, ਠੀਕ ਹੈ।
ਚਲੋ ਠੀਕ।
ਆਹ ਮੈਂ ਵੀ ਉਹ ਕੁੜੀ ਵੀ ਚਲੇ ਗਈ, ਉਹਨੂੰ ਮੈਂ ਪੜ੍ਹਾ।